ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਆਪਾਂ ਬਣਾਵਾਂਗੇ ਗੁਜੀਆ। ਦੇਖੋ ਜੀ, ਹੋਲੀ ਸਪੈਸ਼ਲ ਗੁਜੀਆ ਹੈ ਇਹ ਵਾਲਾ, ਜਿਹਦੇ ਵਾਸਤੇ ਆਪਾਂ ਅੱਧਾ ਕਿਲੋ ਮੈਦਾ ਲਿੱਤਾ, ਇਹਨਾਂ ਨੂੰ ਆਪਾਂ ਛਾਣ ਲਿਆ ਸੀ। 6 ਚਮਚ ਆਪਾਂ ਸੂਜੀ ਦੇ ਲਿੱਤੇ, ਉਹ ਆਪਦੇ ਤੇ ਡਿਪੈਂਡ ਹੈ, 6 ਵੀ ਲੈ ਸਕਦੇ ਆ, 7 ਵੀ ਲੈ ਸਕਦੇ ਆ। 50-50 ਗ੍ਰਾਮ ਆਪਾਂ ਡਰਾਈ ਫਰੂਟ ਲਿੱਤਾ, 50 ਗ੍ਰਾਮ ਲਿੱਤੇ ਆ ਕਾਜੂ, 50 ਗ੍ਰਾਮ ਲਿੱਤੇ ਆਪਾਂ ਪਿਸਤਾ, 50 ਗ੍ਰਾਮ ਲਿੱਤੇ ਆਪਾਂ ਬਦਾਮ। ਲੋੜ ਅਨੁਸਾਰ ਆਪਾਂ ਦੇਸੀ ਘਿਓ ਪਾਵਾਂਗੇ। 50 ਗ੍ਰਾਮ ਆਪਾਂ ਕੋਕੋਨਟ ਪਾਊਡਰ ਲਿੱਤਾ ਹੈ। ਚੀਨੀ ਆਪਾਂ ਪੀਸ ਕੇ ਰੱਖ ਦਿੱਤੀ ਹੈ। ਦੇਖੋ ਜੀ, ਜੇ ਤੁਹਾਡੇ ਕੋਲ ਚੀਨੀ ਤੁਸੀਂ ਨਾ ਵੀ ਪੀਸਣੀ ਹੋਵੇ ਤੇ ਤੁਸੀਂ ਬੂਰਾ ਖੰਡ ਉਹ ਵੀ ਤੁਸੀਂ ਲੈ ਸਕਦੇ ਹੋ। ਜਿਹਦੇ ਵਾਸਤੇ ਆਪਾਂ ਪਾਣੀ ਲਿੱਤਾ, ਪਾਣੀ ਆਪਾਂ ਗਰਮ ਗੁਨਗੁਣਾ ਜਿਹਾ ਪਾਣੀ ਲੈਣਾ, ਨਾ ਜ਼ਿਆਦਾ ਠੰਡਾ ਲੈਣਾ, ਨਾ ਜ਼ਿਆਦਾ ਆਪਾਂ ਗਰਮ ਲੈਣਾ। ਚਲੋ ਜੀ, ਹੁਣ ਆਪਾਂ ਮੈਦਾ ਵਿੱਚ ਘਿਓ ਪਾਉਂਦੇ ਹਾਂ। ਲਓ ਜੀ, ਹੁਣ ਆਪਾਂ ਮੈਦੇ ਦਾ ਗੁੰਨ ਲੈਣਾ ਚੰਗੀ ਤਰ੍ਹਾਂ, ਜਿਹਦੇ ਵਾਸਤੇ ਆਪਾਂ ਇੱਕ ਚੁਟਕੀ ਆਪਾਂ ਲੂਣ ਦੀ ਪਾਵਾਂਗੇ। ਲਓ ਜੀ, ਹੁਣ ਆਪਾਂ ਮੈਦੇ ਨੂੰ ਗੁੰਨ ਲੈਂਦੇ ਹਾਂ। ਇਹਦੇ ਵਿੱਚ ਆਪਾਂ ਇੱਕ ਚੁਟਕੀ ਆਪਾਂ ਨਮਕ ਦੀ ਪਾਈ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਦੇਸੀ ਘਿਓ। ਦੇਸੀ ਘਿਓ ਜਿੰਨੀ ਆਪਾਂ ਨੂੰ ਲੋੜ ਹੋਏਗੀ ਓਨਾ ਆਪਾਂ ਪਾਵਾਂਗੇ। ਜੇ ਵੱਧ ਪਵੇਗਾ ਤਾਂ ਵੱਧ ਵੀ ਪਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਪਹਿਲਾਂ ਘਿਓ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਮੈਦੇ ਵਿੱਚ। ਥੋੜਾ ਜਿਹਾ ਆਪਾਂ ਹੋਰ ਪਾਵਾਂਗੇ ਘਿਓ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਲ ਦਿੰਦੇ ਹਾਂ। ਲਓ ਜੀ, ਦੇਖੋ ਜੀ, ਮੈਦੇ ਦੇ ਵਿੱਚ ਪੂਰਾ ਪਰਫੈਕਟ ਹੈ ਘਿਓ। ਆਹ ਦੇਖੋ, ਇਸ ਤਰ੍ਹਾਂ ਤੁਸੀਂ ਮੁੱਠੀ ਵਿੱਚ ਲੈ ਕੇ ਦੇਖ ਲੈਣਾ। ਜੇ ਇਸ ਤਰ੍ਹਾਂ ਮੁੱਠੀ ਵਿੱਚ ਆ ਜਾਵੇ ਮੈਦਾ, ਫਿਰ ਘਿਓ ਪੂਰਾ। ਆਹ ਦੇਖੋ, ਜੇ ਇਸ ਤਰ੍ਹਾਂ ਆਪਣੇ ਮੁੱਠੀ ਵਿੱਚ ਨਾ ਮੈਦਾ ਆਵੇ, ਫਿਰ ਘਿਓ ਹੋਰ ਪਵੇਗਾ। ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਾਣੀ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ। ਮੈਦੇ ਨੂੰ ਆਪਾਂ ਜ਼ਿਆਦਾ ਪਤਲਾ ਨਹੀਂ ਹੋਣ ਦੇਣਾ, ਸਖਤ ਗੁੰਨਾਂਗੇ ਮੈਦੇ ਨੂੰ।
ਲਓ ਜੀ, ਮੈਦੇ ਦਾ ਆਟਾ ਗੁੰਨ ਕੇ ਤਿਆਰ ਹੈ। ਦੇਖੋ ਜੀ, ਇਹ ਕਾਫੀ ਜ਼ਿਆਦਾ ਮਲਣਾ ਪੈਂਦਾ ਹੈ। ਆ ਦੇਖੋ, ਇਹਦੇ ਵਿੱਚ ਨਾ ਜਿੱਦਾਂ ਆਪਾਂ ਘਿਓ ਪਾਉਂਦੇ ਆ, ਛੋਟੇ ਛੋਟੇ ਬਬਲਸ ਬਣ ਜਾਂਦੇ ਆ, ਉਹ ਨਹੀਂ ਆਪਾਂ ਬਣਨ ਦੇਣੇ। ਇਹਦੇ ਵਿੱਚ ਘਿਓ ਪਤਾ ਨਹੀਂ ਲੱਗਣਾ ਚਾਹੀਦਾ ਪਾਇਆ ਜਾਂ ਨਹੀਂ ਪਾਇਆ, ਇਸ ਤਰ੍ਹਾਂ ਹੋਣਾ ਚਾਹੀਦਾ ਆਟਾ। ਹੁਣ ਆਪਾਂ ਇਹਦੇ ਉੱਪਰ ਗਿੱਲਾ ਕਰਕੇ ਕੱਪੜਾ ਪਾ ਦਿੰਨੇ ਆ। ਦੇਖੋ, ਇਹਨੂੰ ਹੁਣ ਆਪਾਂ 10 ਮਿੰਟ ਤੱਕ ਆਪਾਂ ਰੈਸਟ ਤੇ ਰੱਖਦੇ ਆ ਸਾਈਡ ਤੇ। ਲਓ ਜੀ, ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖ ਦਿੱਤਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਘਿਓ। ਆਪਾਂ ਇੱਕ ਚਮਚ ਹੀ ਆਪਾਂ ਘਿਓ ਦਾ ਪਾਵਾਂਗੇ। ਡਰਾਈ ਫਰੂਟ ਨੂੰ ਆਪਾਂ ਰੋਸਟ ਕਰਨਾ। ਆਹ ਦੇਖੋ, ਇੰਨਾ ਹੀ ਬਹੁਤ ਹੈ। ਦੇਖੋ ਜੀ, ਆਪਾਂ ਦੇਸੀ ਘਿਓ ਪਾਈਦਾ, ਆਪਾਂ ਡਾਲਡਾ ਘਿਓ ਆਪਾਂ ਕਦੀ ਨਹੀਂ ਯੂਜ਼ ਕੀਤਾ। ਲਓ ਜੀ, ਹੁਣ ਆਪਾਂ ਡਰਾਈ ਫਰੂਟ ਪਾਉਂਦੇ ਹਾਂ, ਬਦਾਮ, ਕਾਜੂ, ਪਿਸਤਾ। ਹੁਣ ਆਪਾਂ ਇਹਨਾਂ ਨੂੰ 2 ਮਿੰਟ ਤੱਕ ਆਪਾਂ ਰੋਸਟ ਕਰ ਲੈਂਦੇ ਹਾਂ। ਗੈਸ ਨੂੰ ਆਪਾਂ ਸਿਮ ਤੇ ਰੱਖਣਾ ਹੈ, ਗੈਸ ਤੇਜ਼ ਨਹੀਂ ਕਰਨੀ, ਨਹੀਂ ਤਾਂ ਫਿਰ ਇਹ ਸੜ ਜਾਣਗੇ, ਇਹਨਾਂ ਦਾ ਕਲਰ ਚੇਂਜ ਹੋ ਜਾਏਗਾ। ਲਓ ਜੀ, ਡਰਾਈ ਫਰੂਟ ਰੋਸਟ ਹੋ ਚੁੱਕਿਆ ਹੈ, ਜ਼ਿਆਦਾ ਨਹੀਂ ਆਪਾਂ ਕਲਰ ਚੇਂਜ ਕਰਨਾ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਉਹ ਵਾਲੇ ਫਰਾਈ ਪੈਨ ਦੇ ਵਿੱਚ ਹੀ ਦੁਬਾਰਾ ਹੁਣ ਆਪਾਂ ਕੋਕੋਨਟ ਪਾਊਡਰ ਰੋਸਟ ਕਰਨ ਲੱਗੇ ਹਾਂ। ਘਿਓ ਜਿਹੜਾ ਬਚਿਆ ਹੋਇਆ ਸੀ, ਬਸ ਆਪਾਂ ਨੂੰ ਓਨਾ ਹੀ ਬਹੁਤ ਹੈ। ਆਹ ਦੇਖੋ, ਇਹਨੂੰ ਵੀ ਆਪਾਂ ਸਿਮ ਤੇ ਆਪਾਂ ਰੋਸਟ ਕਰਾਂਗੇ। ਥੋੜਾ ਜਿਹਾ ਆਪਾਂ ਕਲਰ ਚੇਂਜ ਕਰਨਾ, ਜ਼ਿਆਦਾ ਨਹੀਂ ਕਰਨਾ। ਇਸ ਤਰ੍ਹਾਂ ਹਿਲਾਉਂਦੇ ਰਹਿਣਾ। ਜੇ ਆਪਾਂ ਹਿਲਾਵਾਂਗੇ ਨਾ, ਛੱਡ ਦੇਵਾਂਗੇ, ਨੀਚੇ ਕਲਰ ਚੇਂਜ ਹੋ ਜਾਏਗਾ। ਲਓ ਜੀ, ਕੋਕੋਨਟ ਪਾਊਡਰ ਦਾ ਵੀ ਕਲਰ ਚੇਂਜ ਹੋ ਚੁੱਕਾ ਹੈ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਇਹਨੂੰ ਵੀ ਹੁਣ ਆਪਾਂ ਡੋਂਗੇ ਵਿੱਚ ਕੱਢ ਲਵਾਂਗੇ।
ਲਓ ਜੀ, ਦੁਬਾਰਾ ਫੇਰ ਆਪਾਂ ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖ ਦਿੱਤਾ, ਗੈਸ ਮੀਡੀਅਮ ਹੀ ਹੈ। ਹੁਣ ਆਪਾਂ ਇਹਦੇ ਵਿੱਚ ਸੂਜੀ ਰੋਸਟ ਕਰਾਂਗੇ। ਦੇਖੋ ਜੀ, ਆਪਾਂ ਘਿਓ ਵਿੱਚ ਨਹੀਂ ਕੀਤੀ ਸੂਜੀ ਰੋਸਟ, ਇਹ ਆਪਾਂ ਇਸ ਤਰ੍ਹਾਂ ਹੀ ਆਪਾਂ ਇਹਨੂੰ ਭੁੰਨਾਂਗੇ। ਇਹਦਾ ਬਸ ਆਪਾਂ ਕਲਰ ਚੇਂਜ ਕਰਨਾ ਥੋੜਾ ਜਿਹਾ। ਜੇਕਰ ਇਹਦਾ ਘਿਓ ਵੀ ਪਾਣਾ ਹੋਵੇ ਤਾਂ ਤੁਸੀਂ 1 ਚਮਚ ਘਿਓ ਪਾ ਕੇ ਉਹਦੇ ਨਾਲ ਵੀ ਤੁਸੀਂ ਰੋਸਟ ਕਰ ਸਕਦੇ ਜੀ ਦੇਸੀ ਘਿਓ 'ਚ, ਪਰ ਮੈਂ ਬਗੈਰ ਘਿਓ ਤੋਂ ਆਪਾਂ ਰੋਸਟ ਕਰਦੇ ਪਏ ਹਾਂ। ਲਓ ਜੀ, ਸੂਜੀ ਦਾ ਵੀ ਕਲਰ ਚੇਂਜ ਹੋ ਚੁੱਕਾ ਹੈ। ਚਲੋ ਲਓ ਜੀ, ਸੂਜੀ ਦਾ ਕਲਰ ਵੀ ਚੇਂਜ ਹੋ ਚੁੱਕਾ ਹੈ। ਆਹ ਦੇਖੋ, ਇਸ ਤਰ੍ਹਾਂ ਆਪਾਂ ਕਲਰ ਚੇਂਜ ਕਰਨੇ ਆ। ਆਹ ਦੇਖੋ, ਬਹੁਤ ਹੀ ਵਧੀਆ ਕਲਰ ਆਇਆ। ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ, ਸੂਜੀ ਨੂੰ ਆਪਾਂ ਕੱਢ ਲੈਂਦੇ ਹਾਂ ਡੋਂਗੇ ਵਿੱਚ। ਲਓ ਜੀ, ਸੂਜੀ ਦੇ ਵਿੱਚ ਹੁਣ ਆਪਾਂ ਥੋੜਾ ਜਿਹਾ ਦੁੱਧ ਪਾਵਾਂਗੇ, ਇਹਦੇ ਨਾਲ ਸੂਜੀ ਫੁੱਲ ਜਾਵੇਗੀ। ਆਹ ਦੇਖੋ, ਦੁੱਧ ਆਪਾਂ ਗਰਮ ਪਾਣਾ, ਥੋੜਾ ਹੀ ਪਾਵਾਂਗੇ, ਕਿਉਂਕਿ ਜੇਕਰ ਆਪਾਂ ਦੁੱਧ ਨਾ ਪਾਇਆ ਤੇ ਸੂਜੀ ਦਾ ਕੱਚੇ ਦਾ ਟੇਸਟ ਆਊਗਾ, ਫਿਰ ਕੱਚੀ ਸੂਜੀ ਆ ਬਹੁਤ ਜ਼ਿਆਦਾ ਟੇਸਟ ਆਏਗਾ ਕੱਚੀ ਦਾ। ਆਹ ਦੇਖੋ, ਇਸ ਤਰ੍ਹਾਂ ਆਪਾਂ ਦੁੱਧ ਪਾਤਾ। ਆਹ ਦੇਖੋ, ਇਸ ਤਰ੍ਹਾਂ ਆਪਾਂ ਨਾਲ ਦੀ ਨਾਲ ਹਿਲਾ ਦਾਂਗੇ। ਜੇ ਲੋੜ ਹੋਰ ਪਈ ਤੇ ਆਪਾਂ ਪਾਵਾਂਗੇ, ਨਹੀਂ ਤੇ ਨਹੀਂ। ਆਹ ਦੇਖੋ, ਸੂਜੀ ਫੁੱਲ ਕੇ ਕਾਫੀ ਜ਼ਿਆਦਾ ਹੋ ਗਈ ਹੈ। ਆਹ ਦੇਖੋ, ਇਸ ਤਰ੍ਹਾਂ ਜੇਕਰ ਆਪਾਂ ਨਾ ਪਾਉਂਦੇ ਤੇ ਸੂਜੀ ਕੱਚੀ ਦਾ ਟੇਸਟ ਆਉਣਾ ਸੀ। ਲਓ ਜੀ, ਸੂਜੀ ਦੇਖੋ ਫੁੱਲ ਕੇ ਕਾਫੀ ਜ਼ਿਆਦਾ ਹੋ ਚੁੱਕੀ ਹੈ। ਦੇਖੋ, ਜੇ ਦੁੱਧ ਪਾਇਆ ਸੀ, ਦੁੱਧ ਨਾਲ ਹੋ ਗਈ। ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ। ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਡਰਾਈ ਫਰੂਟ ਦੀ ਕਟਿੰਗ ਕਰ ਲੈਂਦੇ ਹਾਂ। ਜਵਾਬ। ਲਓ ਜੀ, ਡਰਾਈ ਫਰੂਟ ਦੀ ਆਪਾਂ ਕਟਿੰਗ ਕਰ ਲਈ ਹੈ। ਇਹਦੇ ਵਿੱਚ ਆਪਾਂ ਸੋਗੀ ਵੀ, ਆਹ ਦੇਖੋ, ਆਪਾਂ ਸੋਗੀ ਦੀ ਵੀ ਆਪਾਂ ਕਟਿੰਗ ਕੀਤੀ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਥੋੜੇ ਜਿਹੇ ਮਗਜ। ਆਹ ਦੇਖੋ, ਯਾਨੀ ਕਿ 1 ਚਮਚ ਆਪਾਂ ਮਗਜ ਦਾ ਪਾਇਆ। ਇਹਨਾਂ ਨੂੰ ਹੁਣ ਆਪਾਂ ਇੱਕ ਸਾਈਡ ਤੇ ਕਰ ਦਿੰਨੇ ਹਾਂ। ਲਓ ਜੀ, ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖ ਦਿੱਤਾ ਹੈ, ਗੈਸ ਮੀਡੀਅਮ ਹੈ। ਆਪਾਂ 300 ਗ੍ਰਾਮ ਖੋਇਆ ਲਿੱਤਾ ਹੈ। ਖੋਏ ਨੂੰ ਵੀ ਹੁਣ ਆਪਾਂ ਗਰਮ ਕਰ ਲੈਂਦੇ ਹਾਂ। ਆਹ ਦੇਖੋ, ਇਹਨੂੰ ਵੀ ਹੁਣ ਆਪਾਂ ਥੋੜਾ ਥੋੜਾ ਗਰਮ ਕਰ ਲੈਂਦੇ ਹਾਂ।
ਲਓ ਜੀ, ਖੋਏ ਨੂੰ ਆਪਾਂ ਮੈਲਟ ਕਰ ਲਿਆ, 5 ਮਿੰਟ ਲੱਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਚੀਨੀ। ਚੀਨੀ ਨੂੰ ਆਪਾਂ ਗ੍ਰਾਈਂਡ ਕਰ ਲਿਆ ਸੀ। ਹੁਣ ਆਪਾਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਲਓ ਜੀ, ਖੋਏ ਵਿੱਚ ਚੀਨੀ ਮਿਕਸ ਹੋ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਕੋਕੋਨਟ ਪਾਊਡਰ। ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਸੂਜੀ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਸੂਜੀ ਵੀ ਮਿਕਸ ਹੋ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਲਾਸਟ ਤੇ ਪਾਉਂਦੇ ਹਾਂ ਡਰਾਈ ਫਰੂਟ। ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਹੁਣ ਆਪਾਂ ਇਹਨੂੰ ਨੀਚੇ ਉਤਾਰ ਲੈਂਦੇ ਹਾਂ। ਇਹਨੂੰ ਹੁਣ ਆਪਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਸਟਫਿੰਗ ਨੂੰ ਆਪਾਂ ਇੱਕ ਸਾਈਡ ਤੇ ਆ ਦੇਖੋ ਕੱਢ ਕੇ ਰੱਖ ਦਿੱਤਾ। ਹੁਣ ਆਪਾਂ ਮੈਦੇ ਨੂੰ ਚੈੱਕ ਕਰਦੇ ਹਾਂ। ਮੈਦਾ ਜਿਹੜਾ ਆਪਾਂ ਗੁੰਨ ਕੇ ਰੱਖਿਆ ਸੀ, ਆ ਦੇਖੋ। ਇਹਨੂੰ ਹੁਣ ਆਪਾਂ ਇੱਕ ਵਾਰੀ ਫੇਰ ਆਪਾਂ ਚੰਗੀ ਤਰ੍ਹਾਂ ਮਲ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਮੈਦੇ ਦੀਆਂ ਛੋਟੀਆਂ ਛੋਟੀਆਂ ਆਪਾਂ ਲੋਈਆਂ ਬਣਾ ਲੈਂਦੇ ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਂਦੇ ਇੱਕ ਸਾਈਡ ਤੇ, ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਇਹਦੀ ਇਸ ਤਰ੍ਹਾਂ ਕਟਿੰਗ ਕਰ ਦਿੰਦੇ ਹਾਂ। ਇਹ ਆਪਾਂ ਛੋਟੀਆਂ ਛੋਟੀਆਂ ਆਪਾਂ ਲੋਈਆਂ ਬਣਾ ਲਵਾਂਗੇ। ਆ ਦੇਖੋ, ਇਸ ਤਰ੍ਹਾਂ ਆਪਾਂ ਛੋਟੇ ਛੋਟੇ ਆਪਾਂ ਬਣਾ ਕੇ ਰੱਖ ਲਾਂਗੇ। ਲਓ ਜੀ, ਮੈਦੇ ਦੀ ਆਪਾਂ ਛੋਟੀਆਂ ਛੋਟੀਆਂ ਆਪਾਂ ਲੋਈਆਂ ਬਣਾ ਕੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਛੋਟੇ ਛੋਟੀਆਂ ਲੋਈਆਂ ਬਣਾ ਕੇ ਆਪਾਂ ਛੋਟੇ ਛੋਟੇ ਪੂੜੀਆਂ ਵਾਂਗੂ ਆਪਾਂ ਇਹਨਾਂ ਨੂੰ ਵੇਲ ਲੈਣਾ। ਵੇਲ ਕੇ ਆਪਾਂ ਹੱਥ ਤੇ ਰੱਖ ਲਿਆ। ਹੁਣ ਆਪਾਂ ਇਹਦੇ ਉੱਪਰ ਲਾਉਂਦੇ ਹਾਂ ਪਾਣੀ। ਪਾਣੀ ਆਪਾਂ ਇਸ ਤਰ੍ਹਾਂ ਸਾਈਡਾਂ ਤੇ ਲਾ ਲਿਆ।
ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਸਟਫਿੰਗ। ਸਟਫਿੰਗ ਆਪਾਂ ਪਾ ਕੇ ਇਸ ਤਰ੍ਹਾਂ ਆਪਾਂ ਇਹਨੂੰ ਬੰਦ ਕਰ ਦਾਂਗੇ। ਆਹ ਦੇਖੋ, ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਬੰਦ ਕਰ ਦਾਂਗੇ ਇਹਨੂੰ। ਹੁਣ ਆਪਾਂ ਕੀ ਕਰਾਂਗੇ, ਇਸ ਤਰ੍ਹਾਂ ਫੜ ਕੇ ਉਸ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਆਪਾਂ ਡਿਜ਼ਾਈਨ ਬਣਾਉਂਦੇ ਜਾਵਾਂਗੇ। ਆਹ ਦੇਖੋ, ਇਸ ਤਰ੍ਹਾਂ। ਆਹ ਦੇਖੋ, ਲਓ ਜੀ, ਆਹ ਦੇਖੋ, ਇਹਦੀਆਂ ਸਾਈਡਾਂ ਜ਼ਰੂਰ ਆਪਾਂ ਦਬਾਉਣੀਆਂ ਇਸ ਤਰ੍ਹਾਂ। ਦੇਖੋ ਜੀ, ਕਿੰਨੀ ਸੋਹਣੀ ਸ਼ੇਪ ਆਈ ਆ। ਇਸ ਤਰ੍ਹਾਂ ਆਪਾਂ ਬਣਾ ਕੇ ਸਾਰੇ ਪੀਸ ਆਪਾਂ ਪਹਿਲਾਂ ਬਣਾ ਕੇ ਆਪਾਂ ਰੱਖ ਲੈਂਦੇ ਹਾਂ ਤਿਆਰ ਕਰਕੇ। ਲਓ ਜੀ, ਇਸੇ ਤਰ੍ਹਾਂ ਆਪਾਂ ਦੂਸਰਾ ਪੀਸ ਆਪਾਂ ਇਸ ਤਰ੍ਹਾਂ ਦਬਾ ਦਾਂਗੇ। ਲਓ ਜੀ, ਇਸ ਤਰ੍ਹਾਂ ਤੁਸੀਂ ਸਪੂਨ ਦੀ ਸਹਾਇਤਾ ਨਾਲ ਵੀ ਇਸ ਤਰ੍ਹਾਂ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ ਸਾਈਡਾਂ ਤੇ। ਇਸ ਤਰ੍ਹਾਂ ਆਪਾਂ ਦਬਾ ਦੇਣਾ। ਆਹ ਦੇਖੋ, ਇਸ ਤਰ੍ਹਾਂ ਵੀ ਆਪਾਂ ਬਣਾ ਸਕਦੇ ਹਾਂ। ਆਹ ਦੇਖੋ, ਇਸੇ ਤਰ੍ਹਾਂ ਆਪਾਂ ਸਾਰੇ ਗੁਜੀਏ ਬਣਾ ਕੇ ਪਹਿਲਾਂ ਆਪਾਂ ਰੱਖ ਲਵਾਂਗੇ। ਇਹਨੂੰ ਆਪਾਂ ਫਿਰ ਆਪਾਂ ਸਾਈਡਾਂ ਤੇ ਪਾਣੀ ਲਾਉਂਦੇ ਹਾਂ। ਇਸ ਤਰ੍ਹਾਂ ਆਪਾਂ ਪਾਣੀ ਲਾ ਲਿਆ। ਫਿਰ ਇਹਦੇ ਵਿੱਚ ਆਪਾਂ ਸਟਫਿੰਗ ਭਰਾਂਗੇ। ਹੁਣ ਆਪਾਂ ਫਿਰ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਦਾਂਗੇ। ਲਓ ਜੀ, ਗੁਜੀਏ ਬਣ ਕੇ ਆਪਣੇ ਤਿਆਰ ਹੈ। ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਫਰਾਈ ਕਰਦੇ ਆ। ਤੇਲ ਨੂੰ ਆਪਾਂ ਪਹਿਲਾਂ ਗਰਮ ਰੱਖਿਆ ਸੀ, ਸਰੋਂ ਦਾ ਤੇਲ ਲਿੱਤਾ, ਇਹ ਆਪਾਂ ਪਹਿਲਾਂ ਗਰਮ ਕਰ ਚੁੱਕੇ ਆ। ਹੁਣ ਆਪਾਂ ਗੈਸ ਮੀਡੀਅਮ ਕਰ ਦਾਂਗੇ, ਗੁਜੀਆ ਆਪਾਂ ਵਿੱਚ ਪਾ ਦਾਂਗੇ। ਦੇਖੋ ਜੀ, ਗੈਸ ਤੇਜ਼ ਤੇ ਨਹੀਂ ਪਕਾਣੇ ਗੁਜੀਏ, ਇਹ ਮੀਡੀਅਮ ਗੈਸ ਤੇ ਬਣਨਗੇ। ਤੇ ਇਹ ਇੱਕ ਇੱਕ ਕਰਕੇ ਨਹੀਂ ਪਾਣੇ, ਪਾਣੇ ਵੀ ਇਹ 7-8 ਪੀਸ ਇਕੱਠੇ ਪਾਣੇ, ਵੀ ਜਿਹੜਾ ਇੱਕੋ ਜਿਹਾ ਇਹਨਾਂ ਨੂੰ ਸੇਕ ਲੱਗੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਸਾਰੇ ਗੁਜੀਏ ਪਾ ਦਾਂਗੇ।
ਲਓ ਜੀ, ਗੁਜੀਆ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਬਾਹਰ ਕੱਢ ਲੈਂਦੇ ਹਾਂ। ਦੇਖੋ ਜੀ, ਇਹਨਾਂ ਨੂੰ ਪਕਾਉਣ ਤੇ ਟਾਈਮ ਲੱਗਦਾ ਹੈ, ਕਿਉਂਕਿ ਆਪਾਂ ਗੈਸ ਸਿਮ ਤੇ ਪਕਾਇਆ। ਜੇ ਆਪਾਂ ਗੈਸ ਤੇਜ਼ ਕਰਾਂਗੇ ਤੇ ਅੰਦਰੋਂ ਮੈਦਾ ਕੱਚਾ ਰਹਿ ਜਾਏਗਾ, ਅੰਦਰ ਦੀ ਸਟਫਿੰਗ ਵੀ ਕੱਚੀ ਕੱਚੀ ਲੱਗੂਗੀ, ਉਹਨੂੰ ਵੀ ਨਹੀਂ ਸੇਕ ਲੱਗੂਗਾ। ਆਹ ਦੇਖੋ, ਆਹ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲੈਣਾ, ਤੇਲ ਨਹੀਂ ਆਪਾਂ ਇਸ ਦੇ ਅੰਦਰ ਰਹਿਣ ਦੇਣਾ। ਹੁਣ ਆਪਾਂ ਇਸੇ ਤਰ੍ਹਾਂ ਆਪਾਂ ਦੂਸਰਾ ਪੂਰ ਪਾਵਾਂਗੇ। ਆਹ ਦੇਖੋ, ਇਹ ਵੀ ਆਪਾਂ ਕਾਫੀ ਜ਼ਿਆਦਾ ਪਾਵਾਂਗੇ, ਘੱਟ ਨਹੀਂ ਪਾਣੇ। ਇਸੇ ਤਰ੍ਹਾਂ ਆਪਾਂ ਸਾਰੇ ਪਾ ਦਾਂਗੇ। ਲਓ ਜੀ, ਗੁਜੀਆ ਬਣ ਕੇ ਤਿਆਰ ਹੈ। ਹੁਣ ਆਪਾਂ ਗੈਸ ਬੰਦ ਕਰ ਦਿੰਨੇ ਹਾਂ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਆਹ ਦੇਖੋ। ਦੇਖੋ ਜੀ, ਇਹ ਚਾਸਨੀ ਵਾਲੇ ਵੀ ਬਣਦੇ ਆ, ਪਰ ਚਾਸਨੀ ਵਾਲੇ ਥੋੜੇ ਜਿਹੇ ਔਖੇ ਹੁੰਦੇ ਆ। ਉਹ ਵੱਖਰੇ ਆਪਾਂ ਕਿਸੇ ਵੀ ਭਾਂਡੇ ਵਿੱਚ ਵੱਖਰੀ ਚਾਸਨੀ ਬਣਾਉਣੀ ਪੈਂਦੀ ਹੈ, ਉਹ ਇਸ ਤੋਂ ਵੀ ਜ਼ਿਆਦਾ ਔਖਾ ਲੱਗਦਾ। ਉਹਦੇ ਨਾਲੋਂ ਇਸ ਤਰ੍ਹਾਂ ਬਣਾ ਲਈਏ, ਇਹ ਸੌਖੇ ਉਹਦੇ ਨਾਲ। ਉਹਦਾ ਚਾਸਨੀ ਵਾਲੇ ਮਿੱਠਾ ਵੀ ਜ਼ਿਆਦਾ ਹੋ ਜਾਂਦਾ ਹੈ, ਇਹ ਉਹਦੇ ਨਾਲ ਜ਼ਿਆਦਾ ਬੈਟਰ ਹੈ। ਇਸ ਤਰ੍ਹਾਂ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕੱਢ ਦੇਣਾ। ਲਓ ਜੀ, ਗੁਜੀਆ ਬਣ ਕੇ ਆਪਣਾ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਧੰਨਵਾਦ।